ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ Ajnala ਕਸਬੇ 'ਚ ਖੜ੍ਹੇ ਹਾਂ, ਜਿੱਥੇ ਕਿ ਤੁਹਾਨੂੰ ਪਹਿਲਾਂ ਹਾਲਾਤ ਦਿਖਾ ਦਿੰਦੇ ਹਾਂ, ਕਿਉਂਕਿ ਸਕੀ ਨਾਲੇ ਦੇ ਬਿਲਕੁਲ ਆਪਾਂ ਉੱਥੇ ਉੱਪਰ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਪੱਧਰ ਹੈ ਉਹ ਕਾਫੀ ਜ਼ਿਆਦਾ ਆ। ਔਰ ਇੱਕ ਪਾਸੇ ਸਕੀ ਨਾਲੇ ਦਾ ਪੱਧਰ ਵਧਿਆ ਹੈ, ਦੂਜੇ ਪਾਸੇ ਰਾਵੀ ਦਰਿਆ ਦਾ ਪੱਧਰ ਵੀ ਕਾਫੀ ਜ਼ਿਆਦਾ ਵਧਿਆ ਹੋਇਆ। ਔਰ ਇਹ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ ਕਿ ਪ੍ਰਸ਼ਾਸਨ ਵੱਲੋਂ ਇੱਥੇ ਲਾਲ ਝੰਡੀ ਲਗਾਈ ਗਈ ਹੈ। ਇਸ ਸਕੀ ਨਾਲੇ ਤੋਂ ਗੁਜ਼ਰਦੇ ਜਿਹੜਾ ਪੁਲ ਹੈ ਉਸ 'ਤੇ ਲਾਲ ਝੰਡੀ ਲਗਾਈ ਗਈ ਹੈ, ਤਾਂ ਜੋ ਲੋਕ ਸੁਚੇਤ ਰਹਿਣ, ਇਸ ਤੋਂ ਅੱਗੇ ਨਾ ਹੀ ਜਾਣ ਤਾਂ ਬਿਹਤਰ ਹੈ, ਕਿਉਂਕਿ ਅੱਗੇ ਜੋ ਹਾਲਾਤ ਨੇ ਜ਼ਿਆਦਾ ਨੇ, ਪਾਣੀ ਬਹੁਤ ਜ਼ਿਆਦਾ ਹੈ, ਲੱਕ ਤੱਕ ਪਾਣੀ ਜਿਹੜਾ ਕਿ ਭਰਿਆ ਹੋਇਆ ਹੈ। ਇਸ ਕਰਕੇ ਪ੍ਰਸ਼ਾਸਨ ਵੱਲੋਂ ਇਹਤਿਆਤ ਵਜੋਂ ਇੱਥੇ ਲੋਕਾਂ ਨੂੰ ਰੋਕਣ ਵਾਸਤੇ ਇੱਥੇ ਲਾਲ ਝੰਡੀ ਲਗਾਈ ਗਈ ਹੈ, ਤਾਂ ਜੋ ਲੋਕ ਜਿਹੜੇ ਨੇ ਸਾਵਧਾਨ ਸੁਚੇਤ ਰਹਿਣ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ। ਭਾਵੇਂ ਇੱਥੋਂ ਜੋ ਰਾਵੀ ਦਾ ਦਰਿਆ ਹੈ ਕਾਫੀ ਜ਼ਿਆਦਾ ਕਿਲੋਮੀਟਰ ਦੂਰ ਹੈ, ਪਰ ਲਗਾਤਾਰ ਜਿਹੜਾ ਪਾਣੀ ਹੈ ਉਹ ਇੱਥੇ ਵਾਧਾ ਵਿਖਾਈ ਦੇ ਰਿਹਾ। ਔਰ ਕਾਫੀ ਸਾਰੇ ਜਿਹੜੇ ਪਿੰਡ ਨੇ, ਜੇ ਗੱਲ ਕਰ ਲਈਏ ਕਰੀਬ ਕਰੀਬ 70 ਪਿੰਡ ਨੇ ਜਿਹੜੇ ਕਿ ਇਸ ਦੀ ਜ਼ਦ ਵਿੱਚ ਨੇ, ਹੜ੍ਹਾਂ ਦੀ ਜ਼ਦ ਵਿੱਚ ਨੇ, ਜਿਸ ਕਰਕੇ ਲਗਾਤਾਰ ਜਿਹੜੇ ਲੋਕ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਕਾਫੀ ਸਾਰੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਵੀ ਹੋ ਰਹੀ ਹੈ ਔਰ ਪਹਾੜੀ ਇਲਾਕਿਆਂ ਵਿੱਚ ਜੋ ਬੱਦਲ ਫਟ ਰਹੇ ਨੇ ਉਸ ਦਾ ਜਿਹੜਾ ਪਾਣੀ ਹੈ ਉਹ ਹੇਠਾਂ ਵੱਲ ਮੈਦਾਨੀ ਇਲਾਕਿਆਂ ਵੱਲ ਜਾ ਰਿਹਾ ਹੈ, ਜਿਸ ਨੇ ਕਿ ਹੜ੍ਹਾਂ ਦੀ ਸਥਿਤੀ ਬਣਾਈ ਹੋਈ ਹੈ। ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਕਰੀਬ ਕਰੀਬ 7 ਤੋਂ 8 ਡਿਸਟ੍ਰਿਕਟ ਨੇ ਜਿਹੜੇ ਕਿ ਉਹ ਹੜ੍ਹਾਂ ਦੀ ਮਾਰ ਹੇਠਾਂ ਨੇ। ਇਸ ਵੇਲੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੱਕੀ ਨਾਲੇ ਦੀਆਂ, ਜਿੱਥੇ ਕਿ ਕੁਝ ਹੀ ਦੂਰੀ ਤੇ Ajnala ਕਸਬਾ ਹੈ ਤੇ ਇਹ ਜਿਹੜੀ ਰੋਡ ਹੈ ਇਹ ਰਮਦਾਸ ਨੂੰ ਜਾਂਦੀ ਹੈ, ਜਿੱਥੇ ਕਿ ਹੁਣ ਇੱਥੋਂ ਪ੍ਰਸ਼ਾਸਨ ਵੱਲੋਂ ਇੱਥੇ ਲੋਕਾਂ ਨੂੰ ਇਹੀ ਸੁਚੇਤ ਕੀਤਾ ਜਾ ਰਿਹਾ ਵੀ ਅੱਗੇ ਨਾ ਜਾਣ, ਸਿਰਫ ਅੱਗੇ ਉਹੀ ਲੋਕ ਜਾਣ ਜਿਹੜੇ ਕਿ ਕਿਸੇ ਸੰਸਥਾ ਨਾਲ ਜੁੜੇ ਹੋਏ ਨੇ, ਜਿਹੜੇ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣੀ ਹੈ, ਕਿਉਂਕਿ ਨਾਲ ਨਾਲ ਪ੍ਰਸ਼ਾਸਨ ਵੀ ਜਿਹੜੀ ਕਿ ਉਹ ਰਾਹਤ ਕੰਮਾਂ ਵਿੱਚ ਜੁਟਿਆ ਹੋਇਆ। ਸਰਕਾਰ ਦੇ ਨਿਰਦੇਸ਼ਾਂ ਤਹਿਤ ਬਹੁਤ ਸਾਰੇ ਮੰਤਰੀ ਸਾਹਿਬਾਨ ਵੀ ਲਗਾਤਾਰ ਇਹਨਾਂ ਹਲਕਿਆਂ ਦਾ ਦੌਰਾ ਕਰ ਰਹੇ ਨੇ ਤੇ ਲੋਕਾਂ ਨੂੰ ਰਾਹਤ ਅਤੇ ਬਚਾਵ ਸੰਬੰਧੀ ਜਿਹੜੇ ਕਾਰਜ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ ਉਹਨਾਂ ਦੀ ਵੀ ਜਿਹੜੀ ਸਮੀਖਿਆ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੇ ਲੋਕ ਫਸੇ ਹੋਏ ਨੇ ਪਾਣੀ ਦੇ ਵਿੱਚ ਕਿਉਂਕਿ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਹੈ ਔਰ ਲੋਕ ਜਿਹੜੇ ਆਪਣੇ ਘਰਾਂ ਦੀ ਛੱਤਾਂ ਤੇ ਫਸੇ ਹੋਏ ਨੇ, ਉਹਨਾਂ ਤੱਕ ਰਾਸ਼ਨ ਸਮੱਗਰੀ ਜਾਂ ਹੋਰ ਵੀ ਜਿਹੜਾ ਲੋੜੀਂਦਾ ਸਮਾਨ ਹੈ ਉਹ ਜ਼ਰੂਰ ਪਹੁੰਚਾਇਆ ਜਾ ਸਕੇ, ਤਾਂ ਜੋ ਜਿਹੜੇ ਲੋਕ ਇਸ ਵਿਪਦਾ ਵਿੱਚ ਫਸੇ ਹੋਏ ਨੇ ਉਹਨਾਂ ਦੀ ਵਿਪਦਾ ਘੱਟੋ ਘੱਟ ਕੁਝ ਜਿਹੜੀ ਕਿ ਉਹ ਘੱਟ ਕੀਤੀ ਜਾ ਸਕੇ। ਔਰ ਇਸ ਵੇਲੇ ਤੁਹਾਨੂੰ ਦਿਖਾ ਸਕਦੇ ਹਾਂ ਵੀ ਇੱਥੇ ਸੱਕੀ ਨਾਲਾ ਜਿਹੜਾ ਕਿ ਉਹ ਵੀ ਬਹੁਤ ਜ਼ਿਆਦਾ ਉਫਾਨ ਤੇ ਹੈ, ਬਹੁਤ ਜ਼ਿਆਦਾ ਪਾਣੀ ਜਿਹੜਾ ਭਰਿਆ ਹੋਇਆ। ਦੂਜੇ ਪਾਸੇ ਰਾਵੀ ਦੀ ਜਿਹੜੀ ਮਾਰ ਹੈ ਲਗਾਤਾਰ ਪਿੰਡਾਂ ਵੱਲ ਵੱਧਦੀ ਜਾ ਰਹੀ ਹੈ। ਔਰ ਜਿਹੜਾ ਜੇ ਗੱਲ ਕਰ ਲਈਏ ਇਸ ਰੋਡ ਤੋਂ ਅੱਗੇ ਸੜਕ ਹੈ ਜਿਹੜੀ ਕਿ ਉੱਥੇ ਵੀ ਪਾਣੀ ਭਰ ਗਿਆ। ਪਹਿਲਾਂ 2-3 ਦਿਨ ਪਹਿਲੇ ਪਾਣੀ ਬਿਲਕੁਲ ਨਹੀਂ ਸੀਗਾ, ਪਰ ਹੁਣ ਉੱਥੇ ਪਾਣੀ ਜਿਹੜਾ ਕਿ ਉਹ ਭਰ ਗਿਆ, ਜੋ ਕਿ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇੱਕ ਪਾਸੇ ਬੱਦਲ ਵੀ ਜਿਹੜੇ ਕਿ ਉਹ ਲਗਾਤਾਰ ਵਰਸ ਰਹੇ ਨੇ, ਦੂਜੇ ਪਾਸੇ ਜੋ ਪਹਾੜੀ ਇਲਾਕਿਆਂ ਵਿੱਚ ਬੱਦਲ ਫਟ ਰਹੇ ਨੇ, ਹੋਰ ਬਹੁਤ ਸਾਰਾ ਪਾਣੀ ਜਿਹੜਾ ਕਿ ਮੈਦਾਨੀ ਇਲਾਕਿਆਂ ਵਿੱਚ ਆ ਰਿਹਾ, ਜਿਸ ਨੇ ਕਿ ਬਹੁਤ ਵੱਡਾ ਨੁਕਸਾਨ ਕੀਤਾ ਹੈ। ਖਾਸ ਕਰਕੇ ਰਾਵੀ ਦਰਿਆ ਦੇ ਨੇੜਲੇ ਜਿਹੜੇ ਵੀ ਪਿੰਡ ਵਸੇ ਹੋਏ ਨੇ ਉੱਥੇ ਬਹੁਤ ਜ਼ਿਆਦਾ ਪਾਣੀ ਭਰ ਗਿਆ, ਇਸ ਕਰਕੇ ਲੋਕ ਉੱਥੇ ਫਸੇ ਹੋਏ ਨੇ ਔਰ ਲੋਕਾਂ ਦਾ ਕਾਫੀ ਸਾਰਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ ਨੇ, ਮਾਲ ਡੰਗਰ ਵੀ ਜਿਹੜੇ ਰੁੜ ਗਏ ਨੇ। ਔਰ ਜਿਹੜੇ ਲੋਕ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਵਾਸਤੇ ਲਗਾਤਾਰ ਪ੍ਰਸ਼ਾਸਨ ਅਤੇ ਨਾਲ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੀਆਂ ਕਿ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ ਨੇ ਔਰ ਲੋਕਾਂ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਦਾ ਸਹਿਯੋਗ ਕਰਨ ਤਾਂ ਜੋ ਕਿਸੇ ਵੀ ਜਿਹੜੀ ਸਥਿਤੀ ਤੋਂ ਉਹ ਨਿਪਟਿਆ ਜਾ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Ajnala. ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ Ajnala ਕਸਬੇ 'ਚ ਖੜ੍ਹੇ ਹਾਂ, ਜਿੱਥੇ ਕਿ ਤੁਹਾਨੂੰ ਪਹਿਲਾਂ ਹਾਲਾਤ ਦਿਖਾ ਦਿੰਦੇ ਹਾਂ, ਕਿਉਂਕਿ ਸੱਕੀ ਨਾਲੇ ਦੇ ਬਿਲਕੁਲ ਆਪਾਂ ਉੱਥੇ ਉੱਪਰ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਪੱਧਰ ਹੈ ਉਹ ਕਾਫੀ ਜ਼ਿਆਦਾ ਆ। ਔਰ ਇੱਕ ਪਾਸੇ ਸੱਕੀ ਨਾਲੇ ਦਾ ਪੱਧਰ ਵਧਿਆ ਹੈ, ਦੂਜੇ ਪਾਸੇ ਰਾਵੀ ਦਰਿਆ ਦਾ ਪੱਧਰ ਵੀ ਕਾਫੀ ਜ਼ਿਆਦਾ ਵਧਿਆ ਹੋਇਆ। ਔਰ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ ਕਿ ਪ੍ਰਸ਼ਾਸਨ ਵੱਲੋਂ ਇੱਥੇ ਲਾਲ ਝੰਡੀ ਲਗਾਈ ਗਈ ਹੈ। ਇਸ ਸੱਕੀ ਨਾਲੇ ਤੋਂ ਗੁਜ਼ਰਦੇ ਜਿਹੜਾ ਪੁਲ ਹੈ ਉਸ 'ਤੇ ਲਾਲ ਝੰਡੀ ਲਗਾਈ ਗਈ ਹੈ ਤਾਂ ਜੋ ਲੋਕ ਸੁਚੇਤ ਰਹਿਣ, ਇਸ ਤੋਂ ਅੱਗੇ ਨਾ ਹੀ ਜਾਣ ਤਾਂ ਬਿਹਤਰ ਹੈ, ਕਿਉਂਕਿ ਅੱਗੇ ਜੋ ਹਾਲਾਤ ਨੇ ਜ਼ਿਆਦਾ ਨੇ, ਪਾਣੀ ਬਹੁਤ ਜ਼ਿਆਦਾ ਹੈ, ਲੱਕ ਤੱਕ ਪਾਣੀ ਜਿਹੜਾ ਕਿ ਭਰਿਆ ਹੋਇਆ ਹੈ। ਇਸ ਕਰਕੇ ਪ੍ਰਸ਼ਾਸਨ ਵੱਲੋਂ ਇਹਤਿਆਤ ਵਜੋਂ ਇੱਥੇ ਲੋਕਾਂ ਨੂੰ ਰੋਕਣ ਵਾਸਤੇ ਇੱਥੇ ਲਾਲ ਝੰਡੀ ਲਗਾਈ ਗਈ ਹੈ ਤਾਂ ਜੋ ਲੋਕ ਜਿਹੜੇ ਨੇ ਸਾਵਧਾਨ ਸੁਚੇਤ ਰਹਿਣ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ। ਭਾਵੇਂ ਇੱਥੋਂ ਜੋ ਰਾਵੀ ਦਾ ਦਰਿਆ ਹੈ ਕਾਫੀ ਜ਼ਿਆਦਾ ਕਿਲੋਮੀਟਰ ਦੂਰ ਹੈ, ਪਰ ਲਗਾਤਾਰ ਜਿਹੜਾ ਪਾਣੀ ਹੈ ਉਹ ਇੱਥੇ ਵਾਧਾ ਵਿਖਾਈ ਦੇ ਰਿਹਾ। ਔਰ ਕਾਫੀ ਸਾਰੇ ਜਿਹੜੇ ਪਿੰਡ ਨੇ, ਜੇ ਗੱਲ ਕਰ ਲਈਏ ਕਰੀਬ ਕਰੀਬ 70 ਪਿੰਡ ਨੇ ਜਿਹੜੇ ਕਿ ਇਸ ਦੀ ਜ਼ਦ ਵਿੱਚ ਨੇ, ਹੜ੍ਹਾਂ ਦੀ ਜ਼ਦ ਵਿੱਚ ਨੇ, ਜਿਸ ਕਰਕੇ ਲਗਾਤਾਰ ਜਿਹੜੇ ਲੋਕ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਕਾਫੀ ਸਾਰੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਵੀ ਹੋ ਰਹੀ ਹੈ ਔਰ ਪਹਾੜੀ ਇਲਾਕਿਆਂ ਵਿੱਚ ਜੋ ਬੱਦਲ ਫਟ ਰਹੇ ਨੇ ਉਸ ਦਾ ਜਿਹੜਾ ਪਾਣੀ ਹੈ ਉਹ ਹੇਠਾਂ ਵੱਲ ਮੈਦਾਨੀ ਇਲਾਕਿਆਂ ਵੱਲ ਜਾ ਰਿਹਾ ਹੈ, ਜਿਸ ਨੇ ਕਿ ਹੜ੍ਹਾਂ ਦੀ ਸਥਿਤੀ ਬਣਾਈ ਹੋਈ ਹੈ। ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਕਰੀਬ ਕਰੀਬ 7 ਤੋਂ 8 ਡਿਸਟ੍ਰਿਕਟ ਨੇ ਜਿਹੜੇ ਕਿ ਉਹ ਹੜ੍ਹਾਂ ਦੀ ਮਾਰ ਹੇਠਾਂ ਨੇ। ਇਸ ਵੇਲੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੱਕੀ ਨਾਲੇ ਦੀਆਂ, ਜਿੱਥੇ ਕਿ ਕੁਝ ਹੀ ਦੂਰੀ ਤੇ Ajnala ਕਸਬਾ ਹੈ ਤੇ ਇਹ ਜਿਹੜੀ ਰੋਡ ਹੈ ਇਹ ਰਮਦਾਸ ਨੂੰ ਜਾਂਦੀ ਹੈ, ਜਿੱਥੇ ਕਿ ਹੁਣ ਇੱਥੋਂ ਪ੍ਰਸ਼ਾਸਨ ਵੱਲੋਂ ਇੱਥੇ ਲੋਕਾਂ ਨੂੰ ਇਹੀ ਸੁਚੇਤ ਕੀਤਾ ਜਾ ਰਿਹਾ ਵੀ ਅੱਗੇ ਨਾ ਜਾਣ, ਸਿਰਫ ਅੱਗੇ ਉਹੀ ਲੋਕ ਜਾਣ ਜਿਹੜੇ ਕਿ ਕਿਸੇ ਸੰਸਥਾ ਨਾਲ ਜੁੜੇ ਹੋਏ ਨੇ, ਜਿਹੜੇ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣੀ ਹੈ, ਕਿਉਂਕਿ ਨਾਲ ਨਾਲ ਪ੍ਰਸ਼ਾਸਨ ਵੀ ਜਿਹੜੀ ਕਿ ਉਹ ਰਾਹਤ ਕੰਮਾਂ ਵਿੱਚ ਜੁਟਿਆ ਹੋਇਆ। ਸਰਕਾਰ ਦੇ ਨਿਰਦੇਸ਼ਾਂ ਤਹਿਤ ਬਹੁਤ ਸਾਰੇ ਮੰਤਰੀ ਸਾਹਿਬਾਨ ਵੀ ਲਗਾਤਾਰ ਇਹਨਾਂ ਹਲਕਿਆਂ ਦਾ ਦੌਰਾ ਕਰ ਰਹੇ ਨੇ ਤੇ ਲੋਕਾਂ ਨੂੰ ਰਾਹਤ ਅਤੇ ਬਚਾਵ ਸੰਬੰਧੀ ਜਿਹੜੇ ਕਾਰਜ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਦੀ ਵੀ ਜਿਹੜੀ ਸਮੀਖਿਆ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੇ ਲੋਕ ਫਸੇ ਹੋਏ ਨੇ ਪਾਣੀ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਹੈ ਔਰ ਲੋਕ ਜਿਹੜੇ ਆਪਣੇ ਘਰਾਂ ਦੀ ਛੱਤਾਂ ਤੇ ਫਸੇ ਹੋਏ ਨੇ, ਉਹਨਾਂ ਤੱਕ ਰਾਸ਼ਨ ਸਮੱਗਰੀ ਜਾਂ ਹੋਰ ਵੀ ਜਿਹੜਾ ਲੋੜੀਂਦਾ ਸਮਾਨ ਹੈ ਉਹ ਜ਼ਰੂਰ ਪਹੁੰਚਾਇਆ ਜਾ ਸਕੇ, ਤਾਂ ਜੋ ਜਿਹੜੇ ਲੋਕ ਇਸ ਵਿਪਦਾ ਵਿੱਚ ਫਸੇ ਹੋਏ ਨੇ ਉਹਨਾਂ ਦੀ ਵਿਪਦਾ ਘੱਟੋ ਘੱਟ ਕੁਝ ਜਿਹੜੀ ਕਿ ਉਹ ਘੱਟ ਕੀਤੀ ਜਾ ਸਕੇ। ਔਰ ਇਸ ਵੇਲੇ ਤੁਹਾਨੂੰ ਦਿਖਾ ਸਕਦੇ ਹਾਂ ਵੀ ਇੱਥੇ ਸੱਕੀ ਨਾਲਾ ਜਿਹੜਾ ਕਿ ਉਹ ਵੀ ਬਹੁਤ ਜ਼ਿਆਦਾ ਉਫਾਨ ਤੇ ਹੈ, ਬਹੁਤ ਜ਼ਿਆਦਾ ਪਾਣੀ ਜਿਹੜਾ ਭਰਿਆ ਹੋਇਆ। ਦੂਜੇ ਪਾਸੇ ਰਾਵੀ ਦੀ ਜਿਹੜੀ ਮਾਰ ਹੈ ਲਗਾਤਾਰ ਪਿੰਡਾਂ ਵੱਲ ਵੱਧਦੀ ਜਾ ਰਹੀ ਹੈ। ਔਰ ਜਿਹੜਾ ਜੇ ਗੱਲ ਕਰ ਲਈਏ ਇਸ ਰੋਡ ਤੋਂ ਅੱਗੇ ਸੜਕ ਹੈ ਜਿਹੜੀ ਕਿ ਉੱਥੇ ਵੀ ਪਾਣੀ ਭਰ ਗਿਆ। ਪਹਿਲਾਂ 2-3 ਦਿਨ ਪਹਿਲੇ ਪਾਣੀ ਬਿਲਕੁਲ ਨਹੀਂ ਸੀਗਾ, ਪਰ ਹੁਣ ਉੱਥੇ ਪਾਣੀ ਜਿਹੜਾ ਕਿ ਉਹ ਭਰ ਗਿਆ, ਜੋ ਕਿ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇੱਕ ਪਾਸੇ ਬੱਦਲ ਵੀ ਜਿਹੜੇ ਕਿ ਉਹ ਲਗਾਤਾਰ ਵਰਸ ਰਹੇ ਨੇ, ਦੂਜੇ ਪਾਸੇ ਜੋ ਪਹਾੜੀ ਇਲਾਕਿਆਂ ਵਿੱਚ ਬੱਦਲ ਫਟ ਰਹੇ ਨੇ, ਹੋਰ ਬਹੁਤ ਸਾਰਾ ਪਾਣੀ ਜਿਹੜਾ ਕਿ ਮੈਦਾਨੀ ਇਲਾਕਿਆਂ ਵਿੱਚ ਆ ਰਿਹਾ, ਜਿਸ ਨੇ ਕਿ ਬਹੁਤ ਵੱਡਾ ਨੁਕਸਾਨ ਕੀਤਾ ਹੈ। ਖਾਸ ਕਰਕੇ ਰਾਵੀ ਦਰਿਆ ਦੇ ਨੇੜਲੇ ਜਿਹੜੇ ਵੀ ਪਿੰਡ ਵਸੇ ਹੋਏ ਨੇ, ਉੱਥੇ ਬਹੁਤ ਜ਼ਿਆਦਾ ਪਾਣੀ ਭਰ ਗਿਆ ਹੈ। ਇਸ ਕਰਕੇ ਲੋਕ ਉੱਥੇ ਫਸੇ ਹੋਏ ਨੇ ਔਰ ਲੋਕਾਂ ਦਾ ਕਾਫੀ ਸਾਰਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ ਨੇ, ਮਾਲ ਡੰਗਰ ਵੀ ਜਿਹੜੇ ਰੁੜ ਗਏ ਨੇ। ਔਰ ਜਿਹੜੇ ਲੋਕ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਵਾਸਤੇ ਲਗਾਤਾਰ ਪ੍ਰਸ਼ਾਸਨ ਅਤੇ ਨਾਲ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੀ ਕਿ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ ਨੇ। ਔਰ ਲੋਕਾਂ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਦਾ ਸਹਿਯੋਗ ਕਰਨ, ਤਾਂ ਜੋ ਕਿਸੇ ਵੀ ਜਿਹੜੀ ਸਥਿਤੀ ਤੋਂ ਉਹ ਨਿਪਟਿਆ ਜਾ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Ajnala.